ਕਾਰਨ ਆਏ ਆ ਮਾਰੇ ਸੱਚੇ ਪਾਤਸ਼ਾਹ ਦਾ ਮੈਨੂੰ ਸੁੱਖ ਦਿੱਤੇ ਆ ਤੇ ਜਦੋਂ ਵੀ ਸਾਨੂੰ ਲੱਗਦਾ ਮਤਲਬ ਹਮੇਸ਼ਾ ਦਿਲਾਂ ਦੇ ਵਿੱਚ ਤਾਂ ਹੈ ਹੀ ਆ ਪਰ ਜਦੋਂ ਵੀ ਟਾਈਮ ਮਿਲਦਾ ਵਕਤ ਮਿਲਦਾ ਜ਼ਰੂਰ ਆਈ ਦਾ ਸ਼ੁਕਰਾਨਾ ਕਰੀਦਾ ਮਾਰੇ ਸੱਚੇ ਪਾਤਸ਼ਾਹ ਦਾ ਇਹਨਾਂ ਦੀ ਅਪਾਰ ਕਿਰਪਾ ਹੈ ਇਹਨਾਂ ਦੀ ਕਿਰਪਾ ਦੇ ਨਾਲ ਹੀ ਆਸੀਂ ਜੋ ਵੀ ਆ ਹਾਂਜੀ ਕੀ ਨਾਮ ਲੈ ਕੇ ਆ ਰਹੇ ਆ ਨਮਾ ਚੱਲੀ ਜਾ ਰਿਹਾ ਹੈ ਆਈ ਜਾ ਰਿਹਾ ਹੈ ਪਤਾ ਲੱਗ ਹੀ ਜਾਂਦਾ ਜਦੋਂ ਆ ਜਾਂਦਾ ਮੈਂ ਜਿਸ ਤਰ੍ਹਾਂ ਸੀਐਮ ਭਗਵੰਤ ਮਾਨ ਦੇ ਬੜਾ ਵਧੀਆ ਉਪਰਾਲਾ ਕਰਦੇ ਨਸ਼ਿਆਂ ਦੇ ਕਲੱਬ ਨੂੰ ਕਿਸ ਤਰ੍ਹਾਂ ਦੇਖਦੇ ਬਹੁਤ ਵਧੀਆ ਗੱਲ ਹੈ ਇਹ ਨਸ਼ਾ ਖਤਮ ਹੋ ਜਾਊਗਾ ਸਾਡੇ ਪੰਜਾਬ ਤੋਂ ਇਸ ਤੋਂ ਵਧੀਆ ਗੱਲ ਕੋਈ ਹੋ ਹੀ ਨਹੀਂ ਸਕਦੀ ਮੈਂ ਕਿਸ ਤਰ੍ਹਾਂ ਪੰਜਾਬੀ ਸਿਨੇਮਾ ਵਿੱਚ ਫਿਲਮਾਂ ਜਿਵੇਂ ਵੱਡੇ ਬਜਟ ਨਾਲ ਆਉਂਦੀਆਂ ਜਿਵੇਂ ਕਈ ਇੱਕੋ ਦਿਨ ਦੇ ਵਿੱਚ 4-4-5-5 ਫਿਲਮਾਂ ਰਿਲੀਜ਼ ਹੋ ਜਾਂਦੀਆਂ ਤੇ ਉਹਨੂੰ ਕਿਸ ਤਰ੍ਹਾਂ ਦੇਖਦੇ ਦੇ ਵਿੱਚ ਕਈ ਫਿਲਮਾਂ ਦਾ ਬਜਟ ਪੂਰਾ ਪ੍ਰੋਪਰ ਨਹੀਂ ਲੱਗਦਾ ਮੈਨੂੰ ਇਹਨਾਂ ਮੁੱਦਿਆਂ ਤੇ ਮੈਨੂੰ ਜ਼ਿਆਦਾ ਨਹੀਂ ਪਤਾ ਕਿਉਂਕਿ ਹਰ ਬੰਦਾ ਮਿਹਨਤ ਕਰ ਕਿਸੇ ਦਾ ਕਿੰਨਾ ਬਜਟ ਆ ਕਿਸੇ ਦਾ ਕਿੰਨਾ ਬਜਟ ਆ ਠੀਕ ਹੈ ਹਰ ਬੰਦਾ ਆਪਣੀ ਇੱਕ ਪਹੁੰਚ ਦੇ ਮੁਤਾਬਕ ਚੀਜ਼ ਬਣਾਉਂਦਾ ਹੈ ਤੇ ਮੈਂ ਤਾਂ ਇਹੀ ਕਹੂੰਗੀ ਕਿ ਸਾਰੇ ਤੁਸੀਂ ਪਿਆਰ ਦਿਆ ਕਰੋ ਦੇਖਿਆ ਕਰੋ ਦੇਖਣ ਜਾਇਆ ਕਰੋ ਮੂਵੀਆਂ ਚੰਗੀਆਂ ਮੂਵੀਆਂ ਤਾਂ ਹੀ ਬਣਨਗੀਆਂ ਜੇ ਤੁਸੀਂ ਸਾਰੇ ਜਾਨੇ ਪਿਆਰ ਦਿਓਗੇ ਹਰਮਿੰਦਰ ਜੀ ਠੀਕ ਹੈ ਨਾ ਜੋ ਪਰਿਵਾਰ ਸਮੇਤ ਹੋਈ ਹੈ ਹਰਮਿੰਦਰ ਸਾਹਿਬ ਕੋਲ ਜੀ ਆਪਣੇ ਆਸ਼ੀਰਵਾਦ ਲੈਣ ਆਏ ਗੁਰੂ ਮਹਾਰਾਜ ਤੋਂ ਹਮੇਸ਼ਾ ਜਦੋਂ ਵੀ ਮੌਕਾ ਮਿਲਦਾ ਹੈ ਆਈ ਦਾ ਤੇ ਬਸ ਸਾਰੇ ਨੂੰ ਇਹੀ ਆ ਵੀ ਜਿਹੜਾ ਟਾਈਮ ਵਾਲੇ ਜਰੂਰ ਦਰਸ਼ਨ ਕਰਨ ਆਇਆ ਕਰੀ। ਕੀ ਅਜੇ ਅਰਦਾਸ ਬੇਨਤੀ ਕੀਤੀ ਜੀ ਰਾਮਦਾਸ ਬਸ ਸਰਬੱਤ ਦਾ ਭਲਾ ਮੰਗਿਆ ਜੀ ਸ਼ੁਕਰਾਨਾ ਕੀਤਾ ਬਸ ਇਹੀ ਸਾਡੀ ਅਰਦਾਸ ਹਮੇਸ਼ਾ ਇਹੀ ਹੁੰਦੀ ਹੈ। ਸਾਰੇ ਪਰਵਾਦ